ਬਈ ਘੰਟਿਆਂ ਦਾ ਕੰਮ ਮਿੰਟਾਂ 'ਚ ਕਰਵਾਉਣਾ ਨਾ, ਤਾਂ ਤੁਹਾਨੂੰ ਇੱਕ ਚੀਜ਼ ਦਿਖਾਉਣ ਲੱਗੇ ਆ। ਜੇ ਤੁਸੀਂ ਸਪਰੇਅ ਵੀ ਕਰਨੀ ਆ ਤੇ ਰੇਹ ਵੀ ਪਾਉਣੀ ਆ, ਇਹ ਦੋਨੋਂ ਕੰਮ ਇੱਕ ਵਾਰੀ 'ਚ ਕਰ ਦਿੰਦਾ ਆਹ ਚੀਜ਼। ਇਹ ਇੱਕ ਚੀਜ਼ ਬਈ, ਜਿਵੇਂ ਤੇ ਟਾਇਰ ਇਧਰੋਂ ਵੀ ਮੁੜਿਆ ਪਿਆ, ਉਹ ਪਿੱਛੋਂ ਵੀ ਮੁੜਿਆ ਪਿਆ, ਇਹ ਕੀ ਚੱਕਰ ਆ ਬਈ?
ਇਹ ਬਈ ਇੱਕ ਲੀਹ ਪਾਉਂਦਾ ਗਾ, ਇਹ ਅੱਡੋ ਅੱਡ ਨਹੀਂ, ਟਰੈਕਟਰਾਂ ਦੇ ਲੱਗੇ ਹੋਏ ਆ ਜਿਵੇਂ।
ਹਾਂ ਹਾਂ।
ਉਹ ਅੱਡੋ ਅੱਡ ਲੀਹ ਪਾਉਂਦੇ ਆ।
ਉਹ ਤਾਂ, ਤੇ ਇਹਦੇ 'ਚ ਇੰਜਨ ਕਿਹੜਾ ਰੱਖਿਆ ਬਈ?
ਇਹ 'ਚ ਟਰੈਕਟਰ ਦਾ ਬਾਈ 265 ਦਾ।
ਮਹਿੰਦਰਾ ਦਾ?
ਹਾਂ।
ਤੇ ਇਹਦਾ ਡੀਜ਼ਲ ਖਰਚਾ ਕਿੰਨਾ ਕਾ?
ਡੀਜ਼ਲ ਖਰਚਾ ਤਾਂ ਬਾਈ ਸੂਤ ਹੀ ਆ, 30 ਕੁ ਰੁਪਈਆਂ ਦਾ ਤੇਲ ਹੀ ਖਾਂਦੀ ਆ ਮੋਟਰ। ਜੇ ਉੱਚਾ ਨੀਵਾਂ ਹੁੰਦਾ ਕਦੋਂ ਆਪਾਂ ਗੱਟੇ ਵੀ ਪਾਉਣੇ ਆ, ਥੱਲੇ ਆ ਜਾਂਦੀ ਆ ਪੀ ਕੇ।
ਅੱਛਾ, ਇਹਨੂੰ ਮਤਲਬ ਇਹ ਵੀ ਹਾਈਡ੍ਰੋਲਿਕ ਹੀ ਆ ਸਾਰੀ?
ਹਾਂ।
ਅੱਛਾ, ਠੀਕ ਆ, ਬਾਈ ਨੇ ਸਪੈਸ਼ਲੀ ਤਿਆਰ ਕਰਵਾਇਆ। ਤੁਹਾਨੂੰ ਕਿੰਨਾ ਕੁ ਫਾਇਦਾ ਲੱਗਿਆ ਜੇ ਆਪਾਂ ਢੋਲੀ ਨਾਲ ਸਪਰੇਅ ਕਰਦੇ ਹਾਂ?
ਅਸੀਂ ਤਾਂ 4 ਸਾਲ ਹੋ ਗਏ ਮੱਕੀ ਤੇ ਇਸੇ ਨਾਲ ਹੀ ਕਰਾਉਣੇ ਆ, ਝੋਨੇ 'ਚ ਵੀ ਕਰਾਉਣੇ ਆ।
ਹਾਂ, ਤੇ ਜੇ ਢੋਲੀ ਨਾਲ ਕਰਨੀ ਹੁੰਦੀ?
ਢੋਲੀ ਨੂੰ 1000 ਗੁਣੇ ਰਿਜ਼ਲਟ ਹੀ ਵੱਧ ਦਵਾਈ ਦਾ ਮਿਲਦਾ, ਜਿੰਨਾ ਕੁ ਇਹਦਾ ਖਰਚਾ ਵਾ, ਉਨੀ ਦਵਾਈ ਘੱਟ ਪਾ ਕੇ ਵੀ ਰਿਜ਼ਲਟ ਵੱਧ ਮਿਲ।
ਬਈ ਘੰਟਿਆਂ ਦਾ ਕੰਮ ਮਿੰਟਾਂ 'ਚ ਕਰਵਾਉਣਾ ਨਾ, ਤਾਂ ਤੁਹਾਨੂੰ ਇੱਕ ਚੀਜ਼ ਦਿਖਾਉਣ ਲੱਗੇ ਆ। ਜੇ ਤੁਸੀਂ ਸਪਰੇਅ ਵੀ ਕਰਨੀ ਆ ਤੇ ਰੇਹ ਵੀ ਪਾਉਣੀ ਆ, ਇਹ ਦੋਨੋਂ ਕੰਮ ਇੱਕ ਵਾਰੀ 'ਚ ਕਰ ਦਿੰਦਾ ਆਹ ਚੀਜ਼। ਤੇ ਆ ਬਾਈ ਨਾਲ ਮਿਲਾਉਣੇ ਆ ਤੁਹਾਨੂੰ, ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਕੀ ਨਾਮ ਬਾਈ?
ਮੇਰਾ ਨਾਂ ਕੁਲਦੀਪ ਆ ਬਾਈ, ਕਰਨਾ ਗਾਉਂ।
ਠੀਕ ਆ। ਜਿਹੜੀ ਮੈਂ ਗੱਲ ਕਹੀ ਸੀਗੀ ਵੀ ਘੰਟਿਆਂ ਦਾ ਕੰਮ ਮਿੰਟਾਂ 'ਚ ਕਰ ਦਿੰਦੇ ਆ, ਉਹ ਕੀ ਆਹੀ ਚੀਜ਼ ਆ ਬਾਈ?
ਹਾਂ ਬਾਈ।
ਠੀਕ ਆ। ਇਹ ਹੈਗਾ ਬੂਮ ਸਪਰੇਅਰ।
Boom spray.
ਤੇ ਆਹ ਬਾਈ ਪਿੱਛੇ ਕੀ ਆ?
ਇਹ ਬਾਈ ਰੇਹ ਪਾਉਂਦਾ।
ਅੱਛਾ, ਰੇਹ ਵੀ ਪਾਉਂਦਾ ਇਹ?
ਹਾਂ, ਦੋਨੇ ਕੰਮ ਇਕੱਠੇ ਕਰਦਾ ਇਹ।
ਠੀਕ ਆ। ਜੇ ਮੰਨ ਲਾ ਵੀ ਕਿਸੇ ਨੇ ਰੇਹ ਪਾਉਣੀ ਆ ਜਾਂ ਸਪਰੇਅ ਕਰਨੀ ਆ, ਜਿਵੇਂ ਦੋ ਕੰਮ ਆ, ਤੇ ਪਹਿਲਾਂ ਆਪਾਂ ਸਪਰੇਅ ਕਰਦੇ ਆ, ਜਿਵੇਂ ਆਹ ਬਾਈ ਕਾਫੀ ਵਾਹਣ ਆ, ਜਿਵੇਂ 4 ਕਿੱਲੇ ਕੁ ਲੱਗਦਾ ਹਨਾ, ਤੇ ਇੱਥੇ ਤਾਂ ਘੰਟੇ ਲੱਗ ਜਾਣਗੇ ਹਨਾ?
ਉਹ ਘੰਟੇ ਲੱਗਣਗੇ ਬੰਦੇ ਨੂੰ, ਇਹ 20 ਮਿੰਟਾਂ 'ਚ ਕਰ ਦੂ।
ਇਹ 20 ਮਿੰਟਾਂ 'ਚ, ਕਿੱਲਾ ਕਿੰਨੇ 'ਚ?
5 ਮਿੰਟਾਂ 'ਚ।
ਠੀਕ ਆ, ਤੇ ਦੋਨੇ ਕੰਮ ਕਰੂਗਾ ਨਾਲੇ
ਦੋਨੇ ਕੰਮ ਇਕੱਠੇ। ਤੁਹਾਨੂੰ ਕਰਕੇ ਦਿਖਾਵਾਂਗੇ।
ਠੀਕ ਆ।
ਰੇਹ ਲੈਣ ਗਿਆ ਵਾ।
ਇਹ ਗੱਲ ਬਾਈ ਸੱਚ ਹੀ ਆ ਹਨਾ। ਦੇਖੀਏ ਜੇ ਆਪਾਂ ਢੋਲੀਆਂ ਨਾਲ ਕਰਨੀ ਹੋਵੇ ਸਪਰੇਅ, ਪਹਿਲਾਂ ਸਪਰੇਅ ਕਰਦਾ, ਫਿਰ ਰੇਹ ਪਾਊਗਾ ਬੰਦਾ। ਪਰ ਆਹ ਜਿਹੜਾ ਚੀਜ਼ ਆ ਬੂਮ ਸਪਰੇਅਰ ਵਿਦ ਜਿਹੜਾ ਇਹਦੇ 'ਚ ਰੇਹ ਖਿਲਾਰਨ ਵਾਸਤੇ ਬਕਟ ਪਿੱਛੇ ਲੱਗੀ ਹੋਈ ਆ। ਜੇ ਕਿੱਲੇ ਦੀ ਗੱਲ ਕਰੀਏ ਤਾਂ ਇੱਕ ਕਿੱਲੇ ਦੇ ਵਿੱਚ ਕਿੰਨੇ ਮਿੰਟਾਂ 'ਚ ਕਰ ਦੂ ਬਾਈ ਸਪਰੇਅ ਤੇਰੇ?
5 ਮਿੰਟ ਲੱਗਦੇ ਆ ਬਾਈ।
5 ਮਿੰਟ।
200 ਲੀਟਰ ਪਾਣੀ ਪਾਊਗਾ।
ਠੀਕ ਆ, 200 ਲੀਟਰ ਦਾ ਟੈਂਕ।
ਹਾਂ, ਢੋਲਾਂ ਨਾਲ 100 ਲੀਟਰ ਹੀ ਪਾਵਾਂਗੇ ਆਪਾਂ ਵੱਧ ਤੋਂ ਵੱਧ।
ਇਹਦੇ ਬਾਰੇ ਵੀ ਆਪਾਂ ਸਾਰੀ ਗੱਲਬਾਤ ਕਰਦੇ ਆਂ, ਸਾਰੀ ਮਸ਼ੀਨ ਜਿਹੜੀ ਆ ਦਿਖਾਉਣੇ ਤੁਹਾਨੂੰ ਸਪਰੇਅਰ, ਤੇ ਇਹਦੇ ਵਿੱਚ ਖਾਸੀਅਤ ਕੀ ਆ ਉਹ ਵੀ ਤੁਹਾਨੂੰ ਸਾਰੀ ਗੱਲ ਦੱਸਾਂਗੇ। ਤੇ ਬਾਈ ਆਪਾਂ ਫਰੰਟ ਤੋਂ ਸ਼ੁਰੂ ਕਰ ਲਈਏ?
ਹਾਂਜੀ।
ਹਾਂ, ਤੇ ਬਾਈ ਜੇ ਆਪਾਂ ਕਿਸੇ ਨੇ ਤੁਹਾਡੇ ਤੋਂ ਸਪਰੇਅ ਕਰਾਉਣੀ ਹੋਵੇ, ਬਾਈ ਦਾ ਪਿੰਡ ਤਿੰਨ ਕੋਣੀ ਆ ਨਾ?
ਹਾਂਜੀ।
ਜ਼ਿਲ੍ਹਾ?
ਬਠਿੰਡਾ।
ਜ਼ਿਲ੍ਹਾ ਬਠਿੰਡਾ ਹਨਾ, ਗੋਨਿਆਣੇ ਦੇ ਬਿਲਕੁਲ ਨੇੜੇ ਆ। ਜੇ ਕਿਸੇ ਨੇ ਮੱਕੀ 'ਤੇ ਜਾਂ ਮਤਲਬ ਝੋਨੇ ਤੇ ਵੀ ਹਨਾ ਸਪਰੇਅ ਰੇਹ ਕਰਵਾਉਣੀ ਹੁੰਦੀ ਆ, ਤਾਂ ਕਿਹੜੇ ਕਿਹੜੇ ਏਰੀਏ 'ਚ ਵਗ ਜਾਂਦੇ ਤੁਸੀਂ?
20 ਕਿਲੋਮੀਟਰ ਦੇ ਏਰੀਆ 'ਚ ਆਵੜੂ ਬਾਈ।
20 ਕਿਲੋਮੀਟਰ ਦਾ ਏਰੀਆ, ਜਿਵੇਂ ਤਿੰਨ ਕੋਣੀ ਤੋਂ ਲੈ ਕੇ।
ਹਾਂ।
ਤੇ ਮੈਂ ਨੰਬਰ ਦੇ ਰਿਹਾ ਬਾਈ ਦਾ ਹਨਾ, ਕੰਟੈਕਟ ਕਰ ਲਿਓ। ਤੇ ਬਾਕੀ ਬਾਈ ਇਹਦੇ ਬਾਰੇ ਗੱਲ ਕਰੀਏ ਤਾਂ ਕਿੰਨੇ ਫੁੱਟ ਦਾ ਬੂਮ ਆ ਇਹਦਾ?
ਇਹ 55 ਤੋਂ 60 ਫੁੱਟ ਆ ਬਾਈ।
55 ਤੋਂ 60, ਮਤਲਬ ਵੱਧ ਘੱਟ ਜਾਂਦਾ ਇਹ?
ਨਹੀਂ, ਇਹ ਹੀ ਰਹਿੰਦਾ ਵੀ ਖੁੱਲ੍ਹ ਕੇ ਹੋ ਜਾਂਦਾ ਗਾ, ਜੇ ਕਰਨਾ ਹੋਵੇ ਤਾਂ।
ਅੱਛਾ।
ਹਾਂ।
ਠੀਕ ਆ।
ਵੱਧ ਘੱਟ ਹੋ ਜਾਂਦਾ।
ਵੱਧ ਘੱਟ ਹੋ ਜਾਂਦਾ ਹੈਗਾ। ਤੇ ਮਤਲਬ ਕਿੱਲੇ ਦੇ ਕਿੰਨੇ ਕੁ ਗੇੜੇ ਆ ਜਾਂਦੇ ਆ?
ਕਿੱਲੇ 'ਚ ਬਾਈ ਦੋ ਕੁ ਗੇੜੇ ਆਉਂਦੇ ਆ।
ਦੋ ਕੁ ਗੇੜੇ ਆਉਂਦੇ ਆ?
ਹਾਂ।
ਠੀਕ ਆ। ਆਹ ਦੇਖੋ ਬਾਈ ਸਾਰਾ।
4 ਕਿੱਲਿਆਂ 'ਚ।
ਹਾਂ।
ਪੰਜ ਗੇੜੇ ਆਏ ਆ।
ਆਏ ਆ, ਚਾਰ ਗੇੜੇ ਹੀ ਆਏ ਆ, ਪੰਜ।
ਪੰਜ ਗੇੜੇ।
ਇਹ ਲੰਬਾਈ ਦੇ ਹਿਸਾਬ ਤੇ ਬਾਈ।
ਪੰਜ ਗੇੜੇ ਆਏ, ਲੰਮਾ ਵਾਹਣਾ ਤਾਂ ਘੱਟ ਗੇੜੇ ਆਉਣੇ ਆ।
ਤੇ ਬਾਈ ਜਿਨ੍ਹਾਂ ਨੇ ਸਪਰੇਅ ਕਰਵਾਈ ਹੈ, ਬਾਈ ਨੇੜੇ ਆਇਓ ਮਾੜਾ ਜਿਹਾ, ਤੁਹਾਨੂੰ ਕਿੰਨਾ ਕੁ ਫਾਇਦਾ ਲੱਗਿਆ ਜੇ ਆਪਾਂ ਢੋਲੀ ਨਾਲ ਸਪਰੇਅ ਕਰਦੇ ਹਾਂ?
ਅਸੀਂ ਤਾਂ 4 ਸਾਲ ਹੋ ਗਏ ਮੱਕੀ ਤੇ ਇਸੇ ਨਾਲ ਹੀ ਕਰਾਉਣੇ ਆ, ਝੋਨੇ 'ਚ ਵੀ ਕਰਾਉਣੇ ਆ।
ਹਾਂ, ਤੇ ਜੇ ਢੋਲੀ ਨਾਲ ਕਰਨੀ ਹੁੰਦੀ?
ਢੋਲੀ ਨੂੰ 1000 ਗੁਣੇ ਰਿਜ਼ਲਟ ਹੀ ਵੱਧ ਦਵਾਈ ਦਾ ਮਿਲਦਾ, ਜਿੰਨਾ ਕਿ ਇਹਦਾ ਖਰਚਾ ਵਾ ਉਨੀ ਦਵਾਈ ਘੱਟ ਪਾ ਕੇ ਵੀ ਰਿਜ਼ਲਟ ਵੱਧ ਮਿਲਦਾ।
ਠੀਕ ਹੈ।
ਇਹ ਆਪਾਂ ਆਪਦਾ ਲਿਆਂਦਾ ਗਾ।
ਆਪ ਦਾ ਬਣਾਇਆ। ਇਹ ਸਾਰਾ ਸਿਸਟਮ ਕਿੰਨੇ ਕੁ ਦਾ ਬਾਈ ਇਹ?
ਇਹ ਬਾਈ 11.5 ਲੱਖ ਦਾ ਲਿਆਂਦਾ।
11.5 ਲੱਖ ਦਾ, ਠੀਕ ਆ। ਤੇ ਇਹ ਇੱਕ ਚੀਜ਼ ਬਾਈ, ਜਿਵੇਂ ਤੇ ਟਾਇਰ ਇਧਰੋਂ ਵੀ ਮੁੜਿਆ ਪਿਆ, ਉਹ ਪਿੱਛੋਂ ਵੀ ਮੁੜਿਆ ਪਿਆ, ਇਹ ਕੀ ਚੱਕਰ ਆ ਬਾਈ?
ਇਹ ਬਾਈ ਇੱਕ ਲੀਹ ਪਾਉਂਦਾ ਗਾ, ਇਹ ਅੱਡੋ ਅੱਡ ਨਹੀਂ, ਟਰੈਕਟਰਾਂ ਦੇ ਲੱਗੇ ਹੋਏ ਆ ਜਿਵੇਂ।
ਹਾਂ ਹਾਂ ਉਹ ਤਾਂ ਜਿਵੇਂ ਟਰੈਕਟਰ ਵਾਲਾ ਹਿਸਾਬ ਜਿਹਾ ਹੋ ਗਿਆ ਹਨਾ।
ਉਹ ਅੱਡੋ ਅੱਡ ਲੀਹ ਪਾਉਂਦੇ ਆ। ਹਾਂ।
ਇਹ ਮਤਲਬ ਜਿਹੜਾ ਅਗਲਾ ਟਾਇਰ ਬਾਈ ਜਿੱਥੋਂ ਦੀ ਜਾ ਵੜਿਆ, ਉੱਥੋਂ ਦੀ ਪਿਛਲਾ ਜਾਣਾ।
ਉੱਥੋਂ ਦੀ ਪਿਛਲਾ ਹੋਊਗਾ।
ਤੇ ਇਹਦੇ ਨਾਲ ਬਈ ਫਾਇਦਾ ਕੀ ਹੈ ਇਹਦਾ?
ਇਹ ਬਾਈ ਝੋਨੇ 'ਚ ਇੱਕਦਮ ਆਪਾਂ ਬਾੜ ਲੈਂਦੇ ਆ, ਝੋਨੇ 'ਚ ਬਾਹਲਾ ਮਿੱਧ ਦਿੰਦਾ ਉਹ।
ਹਾਂ।
ਇਹ ਮਿੱਧਦਾ ਨਹੀਂ।
ਇਹ ਫਿਰ ਜਿਹੜੀ ਲੀਹ ਦੇ ਫਰੰਟ ਵਾਲਾ ਟਾਇਰ ਲੰਘ ਗਿਆ, ਉੱਥੇ ਹੀ ਪਿੱਛੇ ਤੇ ਇਹ ਫਿਰ ਬਾਈ ਖਚਾਈ ਇਹਦੀ ਚਾਰੇ ਟਾਇਰਾਂ ਦੀ ਆ?
ਜਾਊਗਾ। ਹਾਂ, 4x4 ਆ ਬਾਈ।
ਠੀਕ ਆ।
ਵਿੱਚ ਕ੍ਰਾਸ ਆ ਇਹਦੇ, ਉਹ ਕਵਰ ਕਰਿਆ ਵਾ।
ਠੀਕ ਆ। ਤੇ ਇਹ ਸਪੈਸ਼ਲ ਮਤਲਬ ਡਿਜ਼ਾਈਨ ਕੀਤਾ, ਕੰਪਨੀ ਨੇ ਬਣਾ ਕੇ ਦਿੱਤਾ ਹੋਇਆ ਹੈ?
ਇਹ ਬਈ ਆਪਾਂ ਸਪੈਸ਼ਲ ਬਣਾਇਆ ਨਿਊਜ਼ਲਾਂ ਵੀ ਆਪਾਂ ਅੱਡੋ ਅੱਡ ਦੀਆਂ ਲਵਾਂਗਾ, ਆਵੇ ਘੁੱਗਣ ਵਾਲਾ।
ਇਹ ਨਿਊਜ਼ਲਾਂ ਦਾ ਕਿਵੇਂ?
ਇਹ ਟਰੈਕਟਰ ਤੇ ਨਹੀਂ ਲਾਉਂਦੇ, ਇਹ ਘੁੱਗਦੀ ਹੈ, ਕੱਟ ਨਿਊਜ਼ਲ ਹੋ ਜਾਂਦੀ ਹੈ ਵੱਧ ਪਾਣੀ ਪਾਉਣ ਵਾਸਤੇ।
ਜਿਵੇਂ ਵੀ ਆਪਾਂ ਫੁਹਾਰਾ ਵੱਧ ਘੱਟ ਕਰਨਾ ਉਸ ਹਿਸਾਬ ਨਾਲ।
ਕਣਕ ਤੇ ਗੁੱਲੀ ਡੰਡੇ ਵਾਲੀ ਛਿੜਕਣ ਵਾਸਤੇ ਆ ਇਹ।
ਠੀਕ ਆ, ਦੋਨਾਂ ਚੀਜ਼ਾਂ ਹਨਾ ਇਹ ਤੇ ਬਾਈ।
ਤੇ ਇਹਦੇ ਬੂਮ ਤਾਂਹ ਨੂੰ ਵੀ ਚੱਕੇ ਜਾਂਦੇ ਆ। ਆਮ ਚੱਕੇ ਨਹੀਂ ਜਾਂਦੇ।
ਕਿਵੇਂ ਵੀ?
ਐਂ ਖੜੇ ਹੋ ਜਾਂਦੇ ਆ।
ਤਾਂਹ ਨੂੰ ਜੇ ਆਪਾਂ ਕਹੀਏ ਫਸਲ ਵਗੈਰਾ ਉੱਚੀ ਨੀਵੀਂ ਆ ਜਾਂ
ਹਾਂ, ਨਹੀਂ, ਮੰਨ ਲਾ ਕਦੋਂ ਆਪਾਂ ਛਿੜਕਦੇ ਆ, ਬਾੜ ਬੂੜ ਆ ਜਾਂਦੀ ਆ, ਉਦੋਂ ਤਾਂਹ ਚੱਕੇ ਜਾਂਦੇ ਆ।
ਤੇ ਇਹਦੀ ਹਾਈਟ ਮਤਲਬ ਹੋਰ ਕਿੰਨੀ ਕੁ ਜਾ ਵੜਦੀ ਹੈ, ਜਿਵੇਂ ਹੁਣ ਮੱਕੀ ਨੇ ਸਪਰੇਅ ਉਦੋਂ ਬਾਅਦ?
ਆਹ ਤਾਂ ਮੂਹਰੋਂ ਤਾਂ ਬਹੁਤ ਉੱਚਾ ਉੱਠ ਜਾਂਦਾ, ਲਾਈਟਾਂ ਦੇ ਬਰਾਬਰ ਉੱਠ ਜਾਂਦਾ।
ਇੱਥੋਂ ਤੱਕ?
7-8 ਫੁੱਟ ਉੱਠ ਜਾਂਦਾ ਗਾ।
7-8 ਫੁੱਟ। ਠੀਕ ਹੈ। ਤੇ ਮਤਲਬ ਬੰਦਾ ਵੀ ਕਾਫੀ 8 ਕੁ ਫੁੱਟ ਤੇ ਉੱਥੇ ਬਹਿੰਦਾ ਨਾ, ਹਾਈਟ ਹੈਗੀ ਹੈ ਇਹਦੀ। ਤੇ ਉਹਦੇ ਨਾਲ ਤਾਂ ਕਾਫੀ ਮਤਲਬ ਜ਼ਿਆਦਾ ਹਾਈਟ ਆ ਨਾ ਜਿਹੜਾ ਪਹਿਲਾਂ ਵਾਲਾ ਹੁੰਦਾ ਸੀ ਤੁਹਾਡੇ ਕੋਲੇ। ਤੇ ਇਹਦੇ ਚ ਇੰਜਨ ਕਿਹੜਾ ਰੱਖਿਆ ਫਿਰ?
ਇਹ 'ਚ ਟਰੈਕਟਰ ਦਾ ਬਾਈ 265 ਦਾ।
ਮਹਿੰਦਰਾ ਦਾ?
ਹਾਂ।
ਤੇ ਇਹਦਾ ਡੀਜ਼ਲ ਖਰਚਾ ਕਿੰਨਾ ਕਾ?
ਡੀਜ਼ਲ ਖਰਚਾ ਤਾਂ ਬਾਈ ਸੂਤ ਹੀ ਆ, 30 ਕੁ ਰੁਪਇਆਂ ਦਾ ਤੇਲ ਹੀ ਖਾਂਦੀ ਆ।
ਕਿੰਨੇ ਦਾ?
30 ਕੁ ਰੁਪਇਆਂ ਦਾ ਤੇਲ ਹੀ ਖਾਂਦੀ ਆ ਕਿੱਲੇ ਦਾ।
ਕਿੱਲੇ ਦਾ 30 ਕੁ ਰੁਪਈਆਂ ਦਾ ਤੇਲ। ਠੀਕ ਹੈ, ਮਹਿੰਦਰਾ ਵਾਲਾ ਇਹ ਚ ਫਿੱਟ ਕੀਤਾ ਹੋਇਆ।
ਤੋਰੇ ਫੇਰੇ ਦਾ ਖਰਚਾ ਪੈ ਜਾਂਦਾ ਬਸ ਬਾਕੀ।
ਠੀਕ ਆ, ਕਿਆ ਬਾਤਾਂ। ਤੇ ਬਾਕੀ ਬਈ ਆਹ ਜਿਹੜਾ ਇਹਦਾ ਸਿਸਟਮ ਕਿਵੇਂ ਆ, ਹਾਈਡ੍ਰੋਲਿਕ ਆ ਇਹ?
ਹਾਂ ਬਾਈ, ਇਹ ਹਾਈਡ੍ਰੋਲਿਕ ਮੋਟਰ ਆ। ਇਹ ਉੱਚਾ ਨੀਵਾਂ ਹੁੰਦਾ, ਕਦੋਂ ਆਪਾਂ ਗੱਟੇ ਵੀ ਪਾਉਣੇ ਆ, ਥੱਲੇ ਆ ਜਾਂਦੀ ਆ ਪੀ ਕੇ।
ਅੱਛਾ, ਇਹਨੂੰ ਮਤਲਬ ਇਹ ਵੀ ਹਾਈਡ੍ਰੋਲਿਕ ਹੀ ਆ ਸਾਰੀ?
ਹਾਂ।
ਅੱਛਾ, ਠੀਕ ਆ, ਬਾਈ ਨੇ ਸਪੈਸ਼ਲੀ ਤਿਆਰ ਕਰਵਾਇਆ ਹਨਾ।
ਇਹ ਜੇ ਖੁੱਭ ਵੀ ਜਾਵੇ, ਥੱਲੇ ਗੁਟਕਾ ਰੱਖ ਕੇ ਆਪ ਹੀ ਨਿਕਲ ਜਾਂਦੀ ਆ।
ਅੱਛਾ, ਇਹ ਵੀ ਖਾਸੀਅਤ ਹੈ ਇਹਦੀ।
ਹਾਂ।
ਇੱਕ ਹਿਸਾਬ ਦਾ ਜੈਕ ਆ।
ਹਾਂ, ਜੈਕ।
ਜੇਸੀਬੀ ਵਾਂਗੂ ਕਹਿ ਲਈਏ।
ਹਾਂ।
ਜੇ ਮਤਲਬ ਇਹਦਾ ਟਾਇਰ ਖੁੱਭ ਗਿਆ ਤਾਂ ਇਹਨੂੰ ਥੱਲੇ ਗੁਟਕਾ ਲਾ ਕੇ ਤੇ ਚੱਕਿਆ ਜਾਣਾ ਹਨਾ।
ਹਾਂ।
ਠੀਕ ਹੈ। ਤੇ ਇਹ ਸਾਰਾ ਫੋਲਡਿੰਗ ਸਾਰਾ ਹਾਈਡ੍ਰੋਲਿਕ ਹੈ ਬਾਈ?
ਹਾਂ ਬਾਈ।
ਠੀਕ ਹੈ। ਤੇ ਇਹ ਫਿਰ ਜਿਹੜਾ ਪਾਣੀ ਵਗੈਰਾ ਇਹ ਚ ਰੀਫਿਲ ਕਰਾਉਣਾ ਫਿਰ ਉਹ?
ਆ ਇੱਥੋਂ ਪੈਂਦਾ, 800 ਲੀਟਰ ਦਾ ਟੈਂਕ ਆ ਬਈ ਇਹਦਾ।
800 ਲੀਟਰ ਦਾ?
ਹਾਂ।
ਤੇ 800 ਲੀਟਰ ਨਾਲ ਕਿੰਨੇ ਕਿੱਲਿਆਂ ਚ?
ਜੇ 200 ਲੀਟਰ ਪਾਣੀ ਪਾਉਣਾ ਤਾਂ 4 ਕਿੱਲੇ ਤੇ ਆ, ਨਹੀਂ 22 ਦੇ 5 ਕਿੱਲੇ ਛਿੜਕੇ ਆ।
ਠੀਕ ਆ, 800 ਨਾਲ।
ਹਾਂ।
ਠੀਕ ਆ। ਤੇ ਬਾਕੀ ਇੱਧਰ ਆ ਡੀਜ਼ਲ ਟੈਂਕ ਆ ਗਿਆ। ਤੇ ਜੇ ਆਪਾਂ ਕਹਿ ਲਈਏ ਵੀ ਕੁਆਲਿਟੀ ਵਾਈਜ਼, ਫਿਟਿੰਗ ਵਾਈਜ਼ ਪੂਰੇ ਵਧੀਆ ਇੱਕ ਆ ਜਿਹੜਾ, ਤੇ ਉੱਪਰ ਰੇਲ ਵੀ ਦਿੱਤੀ ਹੋਈ ਆ ਜੇ ਕੰਮ ਵਗੈਰਾ ਕਰਨ ਨੂੰ ਜਾਂ ਟੈਂਕ ਵਗੈਰਾ ਭਰਨ ਨੂੰ। ਤੇ ਟੈਂਕ ਦੇ ਉੱਪਰ ਹੀ ਇਹਦੇ ਸੀਟ ਵਗੈਰਾ ਕੰਟਰੋਲ ਆ ਜਾਂਦੇ ਆ।
ਤੇ ਉੱਪਰੋਂ ਬੈਠਾ ਬੰਦਾ ਆਰਾਮ ਨਾਲ ਐਡਜਸਟਮੈਂਟ ਕਰ ਲੈਂਦਾ। ਫੇਰ ਬਾਈ ਨੂੰ ਪੁੱਛ ਲੈਂਦੇ ਆ। ਤੇ ਬਾਈ, ਆਸੇ-ਪਾਸੇ ਏਰੀਏ ਦੇ ਸਪਰੇਅ ਕਰਾਉਣੀ ਹੋਵੇ ਤਾਂ ਕਰੇ ਆਉਣੇ ਆ ਨਾ?
ਹਾਂ ਬਾਈ।
ਤੇ ਏਰੀਆ ਕਿੰਨੇ ਕੁ ਤੱਕ? 20 ਕਿਲੋਮੀਟਰ?
20 ਕਿਲੋਮੀਟਰ ਤੱਕ ਬਾਈ।
ਤੇ ਇੱਕ ਵਾਰੀ ਨੰਬਰ ਵੀ ਬੋਲ ਦਿਓ, ਮੈਂ ਵੈਸੇ ਸਕਰੀਨ ਤੇ ਹੀ ਪਾ ਦੇਣਾ ਤੁਹਾਡਾ।
98773 73824।
ਠੀਕ ਹੈ ਬਾਈ। ਤੇ ਦੱਸਿਓ ਮਿੱਤਰੋ, ਹੁਣ ਵਾਕਈ ਇਹ ਗੱਲ ਹੁਣ ਤੁਹਾਨੂੰ ਕਲੀਅਰ ਕਰਾਤੀ ਹੈ ਵੀ ਘੰਟਿਆਂ ਵਾਲਾ ਕੰਮ ਹੁਣ ਮਿੰਟਾਂ 'ਚ ਆ। ਜਿਹੜਾ ਬੂਮ ਸਪਰੇਅਰ ਜਾਂ ਰੇਹ ਆ, ਇੱਕ ਚੀਜ਼ ਆ ਵੀ ਇੱਕ ਚੀਜ਼ ਨਹੀਂ, ਦੋ ਚੀਜ਼ ਕਰਦੇ, ਸਪਰੇਅ ਤੇ ਰੇਹ, ਘੰਟਿਆਂ ਦਾ ਕੰਮ ਮਿੰਟਾਂ 'ਚ ਕਰਕੇ ਦਿੰਦੀ ਹੈ। ਸੋ ਜਾਣਕਾਰੀ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ। ਧੰਨਵਾਦ ਬਾਈ ਜੀ।
ਓਕੇ ਬਾਈ।